ਸੰਗਤ ਜੀ, ਹਰ ਕੋਈ fatehgarh ਸਾਹਿਬ ਦੀ ਪਾਵਨ ਧਰਤੀ ਤੇ ਆਪਣੇ ਆਪਣੇ ਤਰੀਕੇ ਦੇ ਨਾਲ ਆ ਕੇ ਸਿਜਦਾ ਕਰਦਾ, ਪਰ ਆ ਭੈਣਾਂ ਨੇ ਬਹੁਤ ਸੋਹਣਾ ਸੁਨੇਹਾ ਦਿੱਤਾ ਹੈ। ਸਿਰਾਂ ਤੇ ਦਸਤਾਰਾਂ ਸਜਾ ਕੇ ਇਹ ਰਾਈਡਰ ਭੈਣਾਂ ਤੁਸੀਂ ਦੇਖੋ ਇੱਕ ਡਿਸਿਪਲਨ ਦੇ ਵਿੱਚ
ਅਸੀਂ ਜਲੰਧਰ ਤੋਂ ਆਏ, ਜਲੰਧਰ।
fatehgarh ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੀਆਂ ਨੇ। ਦੇਖੋ, ਇੱਕ ਆਪਣੀ ਡਰੈਸ ਕੋਡ ਪਾਈ ਹੋਈ ਆ, ਸਿਰਾਂ ਤੇ ਕੇਸਰੀ ਦਸਤਾਰਾਂ ਸਜਾਈਆਂ ਨੇ। ਤੇ ਇਹ ਦੇਖਿਓ ਤੁਸੀਂ ਥੋੜੀ ਜਿੱਥੇ ਇਹ ਭੈਣਾਂ ਬਾਈਕਾਂ ਦੇ ਬੁਲਟਾਂ ਦੇ ਉੱਪਰ, ਇੱਕ ਸਪੈਸ਼ਲ ਬੁਲਟ ਹੁੰਦੇ, ਦੇਖੋ ਆਪਾਂ ਤਾਂ ਸਕੂਟਰੀਆਂ ਚਲਾਉਂਦੀਆਂ ਭੈਣਾਂ ਦੇਖੀਆਂ ਸੀ, ਪਰ ਇੱਥੇ ਬੁਲਟਾਂ ਦੇ ਉੱਪਰ ਜੋ ਹੈਵੀ ਬੁਲਟ ਹੁੰਦੇ ਆ ਉਹਨਾਂ ਤੇ ਰਾਈਡਿੰਗ ਕਰ ਰਹੀਆਂ ਨੇ। ਤੇ ਅੱਜ fatehgarh ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਕੇ ਇਹ ਸੋਹਣਾ ਸੁਨੇਹਾ ਦੇ ਰਹੀਆਂ ਕਿ ਅਸੀਂ ਵੀ ਦਸਤਾਰਾਂ ਸਜਾ ਕੇ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕੌਰ ਤੇ ਸਿੰਘ ਨੂੰ ਇੱਕ ਬਰਾਬਰ ਬਣਾਇਆ ਕਿ ਜੇ ਜੇ ਸਿੰਘ ਦਸਤਾਰ ਸਜਾ ਸਕਦਾ ਤੇ ਔਰਤ ਵੀ ਸਜਾ ਸਕਦੀ ਹੈ। ਤੇ ਆਹ ਭੈਣਾਂ ਨੇ ਸਾਬਤ ਕੀਤਾ। ਦੇਖੋ, ਬੜੀਆਂ ਸੋਹਣੀਆਂ ਲੱਗ ਰਹੀਆਂ, ਬਲੈਕ ਡਰੈਸ ਕੋਡ ਹੈ ਤੇ ਸਿਰਾਂ ਤੇ ਕੇਸਰੀ ਦਸਤਾਰਾਂ, ਹੱਥ ਦੇ ਵਿੱਚ ਨਿਸ਼ਾਨ ਸਾਹਿਬ ਫੜੇ ਹੋਏ ਨੇ। ਔਰ ਦੇਖੋ, ਸ਼੍ਰੀ fatehgarh ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਕੇ ਸਿਜਦਾ ਕਰ ਰਹੀਆਂ ਨੇ। ਬੜਾ ਸੋਹਣਾ ਲੱਗਦਾ ਜਦੋਂ ਆਪਣੀ ਧਰਤੀ ਨੂੰ ਕੋਈ ਇੰਨਾ ਪਿਆਰ ਕਰਕੇ ਵਿਲੱਖਣ ਤਰੀਕਿਆਂ ਦੇ ਨਾਲ ਆ ਕੇ ਸਿਜਦਾ ਕਰੇ। ਤਾਂ ਆਹ ਭੈਣਾਂ ਨੇ ਦੇਖੋ ਪਹਿਲਾਂ ਬੁਲਟਾਂ ਸਿੱਖੀਆਂ ਹੋਣਗੀਆਂ, ਰਾਈਡਰ ਨੇ ਇਹਨਾਂ ਚੋਂ ਕਈ ਤਾਂ ਤੇ।